ਪਿਛਲੇ ਨਾ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਤੇ ਖਬਰਾਂ ਚੱਲ ਰਹੀਆਂ ਸੀ ਕਿ ਵੀ ਪੰਜਾਬ ਸਰਕਾਰ 111 ਏਕੜ ਜ਼ਮੀਨਾਂ ਨੂੰ ਵੇਚ ਕੇ ਵੀ ਆਪਣਾ ਖਜ਼ਾਨਾ ਭਰਨ ਜਾ ਰਹੀ ਹੈ। 111 ਏਕੜ ਜਿਹੜੀ ਜ਼ਮੀਨ ਆ, ਉਹਦੇ ਵਿੱਚੋਂ ਸਰਕਾਰੀ ਪ੍ਰੈਸ ਪਟਿਆਲਾ ਦੀ 10 ਕਿੱਲੇ ਦਫ਼ਤਰੀ ਜ਼ਮੀਨ ਤੇ 8 ਕਿੱਲੇ ਰਿਹਾਇਸ਼ੀ ਕਲੋਨੀ ਦੀ ਜ਼ਮੀਨ ਆ, ਉਹ ਵੀ ਉਹਦੇ ਵਿੱਚ ਸ਼ਾਮਿਲ ਹੈ। ਇਸ ਦੇ ਸੰਬੰਧ ਵਿੱਚ ਪਿਛਲੇ ਕੇਪੀ ਸਿਨਹਾ ਦੀ ਚੀਫ ਸੈਕਟਰੀਆਂ ਦੀ ਮੀਟਿੰਗ ਵੀ ਹੋਈ ਹੈ। ਉਹਦੇ ਵਿੱਚ ਇਹ ਸਹਿਮਤੀ ਬਣ ਗਈ ਹੈ ਕਿ ਇਸ ਜ਼ਮੀਨ ਨੂੰ ਵੇਚ ਕੇ ਤੇ ਪਟਿਆਲਾ ਪ੍ਰੈਸ ਨੂੰ ਬੰਦ ਕਰਕੇ ਮੋਹਾਲੀ ਪ੍ਰੈਸ ਵਿਖੇ ਕੰਮ ਚਲਾਇਆ ਜਾਵੇਗਾ। ਤੇ ਇਹਦੇ ਸੰਬੰਧ ਵਿੱਚ ਅਸੀਂ ਸ਼੍ਰੀ ਅਮਨ ਅਰੋੜਾ, ਕੈਬਨਿਟ ਮੰਤਰੀ, ਜੋ ਸਾਡੇ ਡਿਪਾਰਟਮੈਂਟ ਦੇ ਵੀ ਮੰਤਰੀ ਨੇ, ਅਸੀਂ ਉਹਨਾਂ ਨੂੰ ਵੀ ਜਾ ਕੇ ਮਿਲੇ ਤੇ ਬੇਨਤੀ ਕੀਤੀ ਕਿ ਵੀ ਇਹ ਪ੍ਰੈਸ ਸਾਡੀ ਬੰਦ ਹੋ ਰਹੀ ਆ, ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇੱਦਾਂ ਦਾ ਕੁਝ ਨਹੀਂ ਤੇ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ ਤੇ ਮੈਂ ਤੁਹਾਨੂੰ ਦੱਸਾਂਗਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ, ਜਿਸ ਦੇ ਵਿਰੋਧ ਵਜੋਂ ਅੱਜ ਅਸੀਂ ਇਹ ਰੋਸ ਮੁਜ਼ਾਹਰਾ ਇੱਥੇ ਅੱਜ ਅਸੀਂ ਰੋਸ ਪ੍ਰਦਰਸ਼ਨ ਕਰਨ ਲੱਗੇ ਆ। ਤੇ ਇਸ ਤੋਂ ਇਲਾਵਾ ਅਸੀਂ ਇਹਦੇ ਵਾਰ-ਵਾਰ ਸਰਕਾਰਾਂ ਨੂੰ ਮੰਗ ਪੱਤਰ ਵੀ ਦਿੱਤੇ ਵੀ ਸਾਡੇ ਨਾਲ ਅਜਿਹਾ ਨਾ ਕੀਤਾ ਜਾਵੇ, ਕਿਉਂਕਿ ਜੇ ਅਦਾਰਾ ਬੰਦ ਹੋ ਗਿਆ ਤਾਂ ਫਿਰ ਅਸੀਂ ਕਿੱਥੇ ਜਾਵਾਂਗੇ, ਕਿਉਂਕਿ ਉਰੇ ਮੁਲਾਜ਼ਮਾਂ ਨੇ ਬਹੁਤ ਲੋਨ ਲੈ ਰੱਖੇ ਨੇ, ਬੱਚੇ ਛੋਟੇ ਛੋਟੇ ਨੇ ਜੋ ਸਕੂਲਾਂ 'ਚ ਪੜ੍ਹਦੇ ਨੇ। ਜੇ ਇੱਥੋਂ ਪਟਿਆਲਾ ਬੰਦ ਹੋ ਗਿਆ ਤਾਂ ਆਉਣ ਜਾਣ ਦੀ 4 ਘੰਟੇ ਦਾ ਸਫ਼ਰ ਵੀ ਬਚ ਜਾਵੇਗਾ। ਤੇ ਇਹਦੇ ਸੰਬੰਧ ਦੇ ਵਿੱਚ ਅਸੀਂ ਨੇ ਬਹੁਤ ਸੰਘਰਸ਼ ਉਹ ਕੀਤਾ। ਤੇ
ਇਹ ਕਿੰਨੇ ਸਮੇਂ ਤੋਂ ਇੱਥੇ ਪ੍ਰੈਸ ਹੈ ਜੀ ਤੇ ਕਿੰਨੇ ਮੁਲਾਜ਼ਮ ਨੇ ਇਸ ਪ੍ਰੈਸ ਦੇ ਵਿੱਚ?
ਇਸ ਪ੍ਰੈਸ ਦੇ ਵਿੱਚ ਲਗਭਗ 170 ਦੇ ਮੁਲਾਜ਼ਮ ਨੇ, 30 ਆਊਟਸੋਰਸ ਨੇ। ਤੇ ਪ੍ਰੈਸ ਲਗਭਗ 1972 ਦੇ ਵਿੱਚ ਇਹਦੀ ਸਥਾਪਨਾ ਹੋਈ ਸੀ। ਉੱਪਰ ਚੱਲਦੀ 1916 ਤੋਂ ਆ ਰਹੀ ਹੈ, ਪੈਪਸੂ ਰਾਜ ਦੇ ਸਮੇਂ ਹੈ, ਲਾਹੌਰ ਤੋਂ ਲੈ ਕੇ ਦੀ ਇਹ ਪੁਰਾਣੀ, ਬਹੁਤ ਪੁਰਾਣੀ ਪ੍ਰੈਸ ਹੈ ਇਹ।
ਕਿੰਨੇ ਸਾਲ ਹੋ ਗਏ ਮੁਲਾਜ਼ਮਾਂ ਨੂੰ ਕੰਮ ਕਰਦੇ ਨੂੰ? ਤੁਹਾਨੂੰ ਕਿੰਨੇ ਸਾਲ ਹੋ ਗਏ? ਤੁਸੀਂ ਪੱਕੇ ਮੁਲਾਜ਼ਮ ਹੋ, ਕਿੰਨੇ ਸਾਲ ਹੋ ਗਏ?
ਅਸੀਂ ਪੱਕੇ ਮੁਲਾਜ਼ਮਾਂ, ਮੈਨੂੰ ਲਗਭਗ 25 ਸਾਲ ਹੋ ਗਏ, ਪਰ ਇੱਥੇ ਮੁਲਾਜ਼ਮ ਰਿਟਾਇਰ ਹੋਈ ਜਾ ਰਹੇ, ਮੁਲਾਜ਼ਮਾਂ ਦੀ ਭਰਤੀ ਨਹੀਂ ਸਰਕਾਰ ਕੋਈ ਕਰਦੀ, ਨਾ ਹੀ ਸਾਨੂੰ ਇੱਥੇ ਪੇਪਰ ਮਟੀਰੀਅਲ ਖਰੀਦ ਕੇ ਦੇ ਰਹੀ ਹੈ। 2019 ਤੋਂ ਬਾਅਦ ਕੋਈ ਵੀ ਪੇਪਰ ਦਾ ਟੈਂਡਰ ਨਹੀਂ ਲੱਗਿਆ ਤੇ ਫਿਰ ਇੱਥੇ ਸਾਰੇ ਸਰਕਾਰ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ।
ਥੋੜ੍ਹਾ ਪੰਜਾਬੀਆਂ ਨੂੰ ਦੱਸ ਦਿਓ, ਇਹ ਪ੍ਰੈਸ ਕਰਦੀ ਕੀ ਹੈ, ਕੀ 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 ਛਾਪਦੀ ਹੈ ਇਹ ਪ੍ਰੈਸ?
ਪ੍ਰੈਸ ਇਹ ਪੰਜਾਬ ਸਰਕਾਰ ਦੇ ਜਿੰਨੇ ਵੀ ਵਿਭਾਗ ਹਨ, ਉਹਨਾਂ ਦੇ ਪਰਫਾਰਮੇ ਡਿਪਾਰਟਮੈਂਟ ਦੇ ਜੋ ਵੀ ਕੰਮ 'ਚ ਛਪਾਈ ਦਾ ਆਉਂਦਾ ਹੈ, ਉਹ ਛਾਪਦੀ ਹੈ। ਬੈਲਟ ਪੇਪਰ ਦੀ ਛਪਾਈ ਹੁੰਦੀ ਹੈ, ਫਾਈਲ ਕਵਰ, ਰੂਟੀਨ ਸ਼ੀਟ, ਜਿੰਨੀ ਵੀ ਸਟੇਸ਼ਨਰੀ ਹੈ ਪੰਜਾਬ ਸਰਕਾਰ ਦੀ, ਉਹ ਇੱਥੋਂ ਛਪਾਈ ਹੁੰਦੀ ਹੈ। ਬੈਲਟ ਪੇਪਰ ਤੱਕ ਇੱਥੋਂ ਛਾਪੇ ਜਾਂਦੇ ਨੇ।
ਲੱਗਦਾ ਕੀ ਹੈ ਕਿ ਇਹੋ ਜਿਹੀ ਕੀ ਮਜਬੂਰੀ ਹੈ ਪੰਜਾਬ ਸਰਕਾਰ ਦੀ ਕਿ ਉਹ ਇੱਕ ਪ੍ਰੈਸ ਨੂੰ ਬੰਦ ਕਰਨ ਜਾ ਰਹੀ ਹੈ? ਔਰ ਇਹ ਵੀ ਕਹਿੰਦੇ ਕਿ ਹੈੱਡਕੁਆਟਰ ਸੀਗਾ ਇਹ ਪਹਿਲਾਂ।
ਹਾਂਜੀ।
ਇੱਕ ਇਹਦੇ ਨਾਲ ਵੀ ਹੋ ਰਿਹਾ ਵੀ ਬੰਦ ਕਰਨ ਜਾ ਰਹੀ ਹੈ ਤੇ ਸ਼ਿਫਟ ਕਰ ਰਹੀ ਹੈ ਐਕਚੁਅਲੀ ਪੂਰੀ
ਇਹ ਪਟਿਆਲਾ ਪ੍ਰੈਸ ਨੂੰ ਇੱਥੋਂ ਬੰਦ ਕਰਨ ਜਾ ਰਹੀ ਹੈ। ਪਹਿਲਾਂ ਤਾਂ ਬਿਲਕੁਲ ਹੀ ਬੰਦ ਸੀ ਤੇ ਪਰ ਜੋ ਮੀਟਿੰਗ ਹੋਈ ਹੈ, ਅਖਬਾਰ ਦੀ ਕਟਿੰਗ ਆ ਪੰਜਾਬੀ ਜਾਗਰਣ ਦੀ, ਜਿਹਦੇ ਵਿੱਚ ਇਹ ਬੰਦ ਕਰਨ ਦੀ ਸਹਿਮਤੀ ਬਣ ਗਈ ਹੈ। ਇਹ 20/9/25 ਦੀ ਪੰਜਾਬੀ ਜਾਗਰਣ ਦੀ।
ਨੋਟੀਫਿਕੇਸ਼ਨ ਆਇਆ ਕਿ ਅੱਜ ਸਿਰਫ ਅਖਬਾਰ ਦੀ ਕਟਿੰਗ ਦੇ ਬਿਹਾਫ ਤੇ ਤੁਸੀਂ ਇਹ ਗੱਲ ਕਹਿ ਰਹੇ ਹੋ?
ਨੋਟੀਫਿਕੇਸ਼ਨ ਹਾਲੇ ਕੋਈ ਨਹੀਂ ਆਇਆ ਹੈਗਾ, ਪਰ ਇੱਕ ਪੁੱਡਾ ਦੀ ਲੈਟਰ ਵੀ ਆਈ ਹੈ। ਪੁੱਡਾ ਦੀ ਲੈਟਰ ਹੈ ਇਹ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਆ 10 ਬਿਲਡਿੰਗਾਂ ਦੀ ਸ਼ਨਾਖਤ ਕੀਤੀ ਹੈ।
ਇਹ ਤੁਹਾਡੇ ਮਹਿਕਮੇ ਨੂੰ ਆਈ ਹੈ?
ਹਾਂ, 10 ਬਿਲਡਿੰਗਾਂ ਦੀ ਸ਼ਨਾਖਤ ਕੀਤੀ ਹੈ ਵੀ ਜਿਨ੍ਹਾਂ ਨੂੰ ਵੇਚਣਾ ਹੈ। ਇਹਦੇ ਵਿੱਚ ਆ ਪ੍ਰਿੰਟਿੰਗ ਸਟੇਸ਼ਨਰੀ ਵੀ ਇਹਦੇ ਵਿੱਚ ਸ਼ਾਮਿਲ ਹੈ। ਪਰ ਇਹ 10 ਬਿਲਡਿੰਗਾਂ 'ਚ ਜੋ ਕੈਬਨਿਟ ਦੀ ਯਾਨੀ ਚੀਫ ਸੈਕਟਰੀ ਦੀ ਮੀਟਿੰਗ ਹੋਈ ਹੈ ਕੈਪਸ ਇਹਨਾਂ ਦੀ, ਉਹਦੇ ਵਿੱਚ 5 ਤੇ ਸਹਿਮਤੀ ਬਣ ਗਈ ਹੈ ਇਹਨਾਂ ਦੀ ਵੇਚਣ ਦੀ।
ਜਿਸ ਦੇ ਵਿੱਚ ਇੱਕ ਤੁਹਾਡਾ ਮਹਿਕਮਾ
ਇੱਕ ਜੀ, ਜਿਹਦੇ ਵਿੱਚ ਇੱਕ ਸਾਡਾ ਮਹਿਕਮਾ ਇਹਦੇ ਵਿੱਚ।
ਇਸ ਦੇ ਰਿਲੇਟਡ ਤੁਸੀਂ ਅਮਨ ਅਰੋੜਾ ਜੀ ਨੂੰ ਮਿਲੇ?
ਅਮਨ ਅਰੋੜਾ ਜੀ ਨੂੰ ਮਿਲੇ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹ ਤਾਂ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਵੀ ਇੱਦਾਂ ਕੁਝ ਹੋ ਰਿਹਾ। ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਪੜਤਾਲ ਕਰਾਂਗਾ ਵੀ ਇੱਦਾਂ ਜੇ ਕੁਝ ਹੋ ਰਿਹਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ।
ਕਿਤੇ ਮਹਿਕਮੇ ਦੇ ਵਿੱਚ ਇਹ ਤਾਂ ਨਹੀਂ ਚੱਲ ਰਿਹਾ ਕਿ ਗਵਰਨਮੈਂਟ ਸਰਕਾਰੀ ਮੁਲਾਜ਼ਮਾਂ ਦੀ ਜਗ੍ਹਾ ਤੇ ਪ੍ਰਾਈਵੇਟੇਸ਼ਨ ਦੀ ਗੱਲ ਚੱਲ ਰਹੀ ਹੋਵੇ ਵੀ ਸ਼ਾਇਦ ਲੱਗਦਾ ਵੀ ਉਹਨਾਂ ਨੂੰ ਇਹ ਚੀਜ਼ ਸ਼ਾਇਦ ਚੱਲ ਰਿਹਾ ਹੋਵੇ?
ਨਹੀਂ, ਇਹ ਤਾਂ ਇਸ ਬਾਰੇ ਤਾਂ ਕੁਛ ਉਹ ਨਹੀਂ, ਪ੍ਰਾਈਵੇਟ ਦੀ ਕੋਈ ਇਹਦੇ ਬਾਰੇ।
ਤੁਹਾਨੂੰ ਹਾਲੇ ਤੱਕ ਕੋਈ ਇੰਟੀਮੇਸ਼ਨ ਆਇਆ ਜੀ ਕਿ ਇਹਨਾਂ 70 ਮੁਲਾਜ਼ਮਾਂ ਦਾ ਜਾਂ 100 ਮੁਲਾਜ਼ਮਾਂ ਦਾ ਹੋਣਾ ਕੀ?
ਨਹੀਂ, ਇਹਦੇ ਬਾਰੇ ਕੋਈ ਇਨਵੀਟੇਸ਼ਨ ਨਹੀਂ ਆਇਆ ਜੀ, ਕੋਈ ਨੋਟੀਫਿਕੇਸ਼ਨ ਕੁਛ ਨਹੀਂ ਆਇਆ ਹਾਲੇ ਤੱਕ ਇਹਦੇ ਬਾਰੇ। ਉਹ ਪਰ ਇਹ ਇਹ ਅੰਦਰੋਂ ਖਾਤੀ ਹੈ, ਇਹ ਚੱਲ ਕਰਦੀ ਹੈ ਸਰਕਾਰ ਕੰਮ ਵੀ ਅੰਦਰੋਂ ਖਾਤੇ ਹੋ ਜਾਣਾ ਕੰਮ ਜੀ।
ਐਕਸ਼ਨ ਮੋਡ ਕੀ ਹੋਏਗਾ ਜੀ?
ਜਿਸ ਤਰ੍ਹਾਂ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਵੀ ਇਹ ਕੰਮ ਹੋ ਜਾਣਾ ਜੀ।
ਹੁਣ
ਕਿੱਦਾਂ ਦੇਖਦੇ ਹੋ ਕਰਮ ਕਾਂਗਰਸ ਸਰਕਾਰ ਵੀ ਧਰਮ ਸਾਹਿਬ ਜਦ ਮੰਤਰੀ ਸੀ ਉਸ ਟਾਈਮ ਵੀ ਕਿਹਾ ਗਿਆ ਸੀ ਇਹ ਮੋਹਾਲੀ ਸ਼ਿਫਟ ਹੋਏਗੀ।
ਹਾਂਜੀ, ਪਿਛਲੇ ਕਈ ਸਾਲਾਂ ਤੋਂ ਪਿਛਲੇ ਜਦ ਅਸੀਂ ਭਰਤੀ ਹੋਏ ਤਾਂ ਉਸ ਟਾਈਮ ਤੋਂ ਇਹ ਗੱਲ ਚੱਲਦੀ ਆ ਰਹੀ ਕਿ ਪ੍ਰੈਸ ਬੰਦ ਹੋ ਰਹੀ ਹੈ, ਬੰਦ ਹੋ ਰਹੀ ਹੈ।
ਰੋਕ ਦਿੱਤਾ ਸੀ।
ਪਰ ਅੱਜ ਇਹ ਪੋਜੀਸ਼ਨ ਇਹ ਆ ਗਈ ਕਿ ਸਰਕਾਰ ਹੁਣ ਜ਼ਮੀਨ ਇਹ ਵੇਚਣ ਨੂੰ ਉਹ ਕਰ ਰਹੀ ਹੈ।
ਇਹ ਕਾਰਨ ਕੀ ਲੱਗਦਾ ਜੀ, ਕਿਉਂ ਪ੍ਰਾਈਵੇਟੇਸ਼ਨ ਵਾਲੇ ਪਾਸੇ ਸਰਕਾਰ ਤੁਰ ਰਹੀ ਹੈ? ਕਿਉਂ ਸਰਕਾਰੀ ਮਹਿਕਮੇ ਨੂੰ ਜਾਂ ਇਸ ਦਾ ਕੋਈ ਫਾਇਦਾ ਨਹੀਂ ਹੋ ਰਿਹਾ ਪ੍ਰੈਸ?
ਸਰਕਾਰ ਕਹਿੰਦੀ ਹੈ ਵੀ ਤੁਸੀਂ ਕੋਈ ਇਨਕਮ ਨਹੀਂ ਕਰਦੇ ਹੈਗੇ। ਇਹਦਾ ਇਨਕਮ ਅਸੀਂ ਇਹ ਇੱਕ ਸਰਵਿਸ ਅਦਾਰਾ ਹੈ। ਪੰਜਾਬ ਸਰਕਾਰ ਦੇ ਲਗਭਗ 42 ਡਿਪਾਰਟਮੈਂਟ ਨੇ, ਜਿਹਦੇ ਵਿੱਚੋਂ 36 ਡਿਪਾਰਟਮੈਂਟਾਂ ਨੂੰ ਅਸੀਂ ਫ੍ਰੀ ਸਰਵਿਸ ਕਰਕੇ ਦਿੰਦੇ ਹਾਂ, ਜਿਹਦੇ ਦਾ ਕੋਈ ਇਨਕਮ ਨਹੀਂ ਹੈ। ਇਸੇ ਤਰ੍ਹਾਂ ਦਾ ਇਹ ਹੈਲਥ ਦਾ ਡਿਪਾਰਟਮੈਂਟ ਆ, ਉਹ ਫ੍ਰੀ ਸਰਵਿਸ ਕਰਦਾ, ਪੁਲਿਸ ਡਿਪਾਰਟਮੈਂਟ ਉਹ ਫ੍ਰੀ ਸਰਵਿਸ ਕਰਦਾ। ਅਸੀਂ ਫ੍ਰੀ ਆਫ ਕੋਸਟ ਸਟੇਸ਼ਨਰੀ ਛਾਪ ਕੇ ਦਿੰਦੇ ਹਾਂ, ਪ੍ਰਿੰਟਿੰਗ ਕਰਕੇ ਦਿੰਦੇ ਹਾਂ। ਫਿਰ ਇੱਥੇ ਸਰਵਿਸ, ਫਿਰ ਇਨਕਮ ਕਿੱਥੋਂ ਆਉਣੀ ਹੈ? ਉਹ ਕਹਿੰਦੇ ਤੁਸੀਂ ਵਿਹਲੇ ਬੈਠੇ ਹੋ ਇੱਥੇ, ਵੀ ਇੱਥੇ ਵਿਹਲੇ ਬੈਠੇ ਹੋ। ਵਿਹਲੇ ਅਸੀਂ ਤਾਂ ਬੈਠੇ, ਉਹਨਾਂ ਨੇ ਬਿਠਾਇਆ ਸਾਨੂੰ ਇੱਥੇ ਵਿਹਲੇ, ਕਿਉਂਕਿ ਪੇਪਰ ਨਹੀਂ ਖਰੀਦ ਕੇ ਦਿੱਤਾ ਹੈਗਾ 2019 ਤੋਂ। ਜੇ ਪੇਪਰ ਆਊਗਾ ਤਾਂ ਅਸੀਂ ਉਹਦੇ ਕੰਮ ਕਰਾਂਗੇ, ਸਾਡੇ ਮੁਲਾਜ਼ਮ ਸਾਥੀ ਕੰਮ ਕਰਨਗੇ। ਅਤੇ ਜੇ ਕੋਈ ਡਿਪਾਰਟਮੈਂਟ ਦੇ ਕੰਮ ਆਉਂਦੇ ਨੇ ਛਾਪਣ ਵਾਸਤੇ ਤਾਂ ਉੱਪਰੋਂ NOC ਦੇ ਦਿੱਤਾ ਜਾਂਦਾ ਹੈ ਵੀ ਇੱਥੇ ਕੀ ਕਹਿੰਦੇ ਨੇ ਪ੍ਰਿੰਟਿੰਗ ਮਟੀਰੀਅਲ ਨਹੀਂ ਹੈਗਾ, ਅਤੇ ਫਿਰ NOC ਦੇ ਕੇ ਪ੍ਰਾਈਵੇਟ ਪ੍ਰੈਸਾਂ ਤੋਂ ਫਿਰ ਕੰਮ ਕਰਵਾਇਆ ਜਾਂਦਾ ਇਹ।
ਇਹ ਕਦੋਂ ਤੋਂ ਚੱਲ ਰਿਹਾ ਤੁਹਾਡੇ ਨਾਲ?
ਕੀ ਕਾਰਨ ਹੈ ਤੁਹਾਨੂੰ ਰਾਅ ਮਟੀਰੀਅਲ ਕਿਉਂ ਨਹੀਂ ਦਿੱਤਾ ਜਾ ਰਿਹਾ? ਕੋਈ ਇਹਦੇ ਵਿੱਚ ਕੀ?
ਪਤਾ ਨਹੀਂ। ਇਸ ਸੰਬੰਧੀ ਹਰ ਸਾਲ ਬਜਟ ਵੀ ਮਿਲਦਾ, ਪਰ ਖਰੀਦ ਨਹੀਂ ਹੁੰਦੀ ਹੈਗੀ ਅਫਸਰਸ਼ਾਹੀ ਵੱਲੋਂ।
ਤੁਹਾਡੇ ਹਿਸਾਬ ਦੇ ਨਾਲ ਜੋ ਪ੍ਰਾਈਵੇਟੇਸ਼ਨ, ਜੋ ਪ੍ਰਾਈਵੇਟ ਵਾਲੇ ਪਾਸੇ ਜੇ ਇਹ ਠੇਕਾ ਦਿੰਦੇ ਨੇ, ਉਹ ਸਰਕਾਰੀ ਨਾਲੋਂ ਮਹਿੰਗਾ ਹੁੰਦਾ ਜਾਂ ਸਸਤਾ ਹੁੰਦਾ?
ਹਾਂਜੀ, ਇਸ ਬਾਰੇ ਨਹੀਂ ਕੁਛ।
ਇਸ ਦੇ ਨਾਲ ਤੁਹਾਡੇ ਕਿੰਨੇ ਕਰਮਚਾਰੀ ਅਫੈਕਟਡ ਹੋਣਗੇ ਜੇ ਮਤਲਬ ਆਪਾਂ ਇਸ ਚੀਜ਼ ਸ਼ਿਫਟ ਹੁੰਦੀ ਹੈ ਜੇ ਇੱਥੋਂ?
ਇੱਥੋਂ ਘੱਟੋ ਘੱਟ 100 ਕਰਮਚਾਰੀ ਇਫੈਕਟਡ ਹੋਣਗੇ ਤੇ ਉਹਨਾਂ ਦੇ ਪਰਿਵਾਰ ਨੇ, ਬੱਚੇ ਜੋ ਇੱਥੇ ਪੜ੍ਹਦੇ ਨੇ, ਫਿਰ ਸਾਰੇ ਇਫੈਕਟਡ ਹੋਣਗੇ ਘੱਟੋ ਘੱਟ 100 ਪਰਿਵਾਰ ਇੱਥੇ।
ਹੁਣ ਚਾਹੁੰਦੇ ਕੀ ਹੋ ਤੁਸੀਂ, ਕੁਝ ਕਹਿਣਾ?
ਅਸੀਂ ਇਹੀ ਚਾਹੁੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਵੀ ਸਰਕਾਰ ਇਹ ਜ਼ਮੀਨ ਲੈਂਦੀ ਹੈ, 18 ਏਕੜ ਜ਼ਮੀਨ ਲੈ ਲੇ, ਪਰ ਸਾਨੂੰ 2 ਏਕੜ ਦੇ ਵਿੱਚ ਪਿੱਛੇ ਪੀਰ ਦੀ ਦਰਗਾਹ ਬਣੀ ਹੋਈ ਆ, ਉੱਥੇ ਦਾ ਪੁੱਡਾ ਨੇ ਕੁਝ ਨਹੀਂ ਕਰਨਾ ਵੀ ਸਾਨੂੰ ਉੱਥੇ 2 ਏਕੜ ਦੇ ਵਿੱਚ ਨਵੀਂ ਪ੍ਰੈਸ, ਨਵੀਂ ਬਿਲਡਿੰਗ, ਆਧੁਨਿਕ ਮਸ਼ੀਨਰੀ, ਪੇਪਰ ਦੀ ਖਰੀਦ, ਨਵੀਂ ਭਰਤੀ ਕਰੇ, ਨਵੀਂ ਭਰਤੀ ਕਰਕੇ ਦੇਵੇ ਤੇ ਸਾਨੂੰ ਨਵੀਂ ਮਸ਼ੀਨਰੀ ਲਗਾ ਕੇ ਦੇਵੇ। ਅਸੀਂ ਫਿਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨੂੰ ਪ੍ਰੈਸ ਨੂੰ ਅਸੀਂ ਹੋਰ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ, ਪੇਪਰ ਦੀ ਖਰੀਦ ਕਰਕੇ ਦੇਵੇ।
ਕੀ ਗੱਲ ਹਾਲ ਲੱਗਦਾ ਵੀ ਜਿਹੜੀ ਇਹ ਪ੍ਰਾਪਰਟੀ ਵੇਚ ਕੇ ਸਰਕਾਰ ਖਜ਼ਾਨਾ ਭਰਨਾ ਚਾਹੁੰਦੀ ਹੈ ਜਾਂ ਕੁਝ ਹੋਰ ਕਿਸੇ ਹੋਰ ਡਿਪਾਰਟਮੈਂਟ ਚ ਲਾਉਣੇ ਚਾਹੁੰਦੀ ਪੈਸੇ, ਕੁਝ ਇਸ ਦੇ ਬਾਰੇ?
ਇਸ ਬਾਰੇ ਕੁਛ ਨਹੀਂ ਅਸੀਂ ਕਹਿ ਸਕਦੇ ਵੀ ਸਰਕਾਰ ਇਹਦਾ ਖਜ਼ਾਨਾ ਹੀ ਭਰਨ ਦੀ ਗੱਲ ਆ ਗਈ, ਫਿਰ 111 ਏਕੜ ਜੋ ਪੰਜਾਬ ਸਰਕਾਰ ਜ਼ਮੀਨਾਂ ਵੇਚ ਰਹੀ ਹੈ। ਅਸੀਂ ਇਹ ਚਾਹੁੰਦੇ ਵੀ ਸਾਨੂੰ ਬੇਘਰ ਨਾ ਕੀਤਾ ਜਾਵੇ, ਸਾਨੂੰ ਇੱਥੇ ਹੀ 2 ਕਿੱਲੇ ਦੇ ਵਿੱਚ ਉਹਦੇ ਪ੍ਰੈਸ ਬਣਾ ਕੇ ਦਿੱਤੀ ਜਾਵੇ ਤੇ ਪੇਪਰ ਦੀ ਖਰੀਦ ਕੀਤੀ ਜਾਵੇ। ਨਾ ਹੀ ਡਿਪਾਰਟਮੈਂਟ ਦੇ ਵਿੱਚ ਅੱਜ ਤੱਕ ਕੋਈ ਭਰਤੀ ਹੋਈ ਹੈ, ਸਿੱਧੀ ਭਰਤੀ ਨਹੀਂ ਕੋਈ ਹੋਈ। ਇਸ ਡਿਪਾਰਟਮੈਂਟ 'ਚ ਘੱਟੋ ਘੱਟ 1250 ਕਰਮਚਾਰੀ ਸੀ, ਰੀਸਟਰਕਚਰਿੰਗ ਹੋ ਗਈ, ਉਸ ਤੋਂ ਬਾਅਦ 400 ਕਰਮਚਾਰੀ ਰਹਿ ਗਏ। ਰੀਸਟਰਕਚਰਿੰਗ 2 ਸਾਲ ਹੋਈ ਨੂੰ ਹੋ ਗਏ, ਉਸ ਤੋਂ ਬਾਅਦ ਵੀ ਕੋਈ ਭਰਤੀ ਨਹੀਂ ਹੋਈ, ਡਰਾਫਟ ਰੂਲ ਨਹੀਂ ਪ੍ਰਵਾਨ ਹੋਏ ਹੈਗੇ। ਇੱਥੇ ਤੱਕ ਬੜੇ ਦੁੱਖ ਦੀ ਗੱਲ ਹੈ, ਇਸ ਡਿਪਾਰਟਮੈਂਟ 'ਚ ਇੱਕ ਵੀ ਸੁਪਰਡੈਂਟ ਨਹੀਂ ਹੈਗਾ। ਇਹ ਨਹੀਂ ਹੈ ਕਿ ਮੁਲਾਜ਼ਮ ਸਾਰੀ ਯੋਗਤਾ ਪੂਰੀ ਕਰਦੇ ਨੇ, ਆ ਸਾਡੇ ਸੀਨੀਅਰ ਸਹਾਇਕ ਸਾਹਿਬ ਬੈਠੇ ਨੇ, ਯੋਗਤਾ ਪੂਰੀ ਕਰਦੇ ਨੇ, ਸੁਪਰਡੈਂਟ ਬਣਨ ਦੇ ਕਾਬਿਲ ਨੇ, ਪਰ ਪ੍ਰਮੋਸ਼ਨਾਂ ਨਹੀਂ ਕਰਦੀ ਹੈਗੀ।
ਠੀਕ ਹੈ, ਠੀਕ ਹੈ।
ਹਾਂਜੀ, ਦੱਸ ਦਿਓ ਜੀ, ਅੱਜ ਜਿਹੜਾ ਆਪਾਂ ਇਕੱਠੇ ਹੋਏ ਆ ਨਾ, ਕਿਸ ਮੁੱਦੇ ਨੂੰ ਲੈ ਕੇ ਹੋਏ ਆ ਤੇ ਕੀ ਮੰਗ ਆ?
ਇਹ ਸਾਡੇ ਜੋ ਪ੍ਰਧਾਨ ਸਾਹਿਬ ਸਰਦਾਰ ਹਰਦੀਪ ਸਿੰਘ ਉਹਨਾਂ ਨੇ ਆਪ ਜੀ ਨੂੰ ਪੂਰਨ ਜਾਣਕਾਰੀ ਦਿੱਤੀ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ ਕਿ 2007 ਵਿੱਚ ਜਦੋਂ ਅਕਾਲੀ ਗੌਰਮੈਂਟ ਆਈ ਸੀ, ਉਦੋਂ ਸਰਦਾਰ ਹੀਰਾ ਸਿੰਘ ਗਾਬੜੀਆ, ਜੋ ਕਿ ਸਾਡੇ ਪ੍ਰਿੰਟਿੰਗ ਐਂਡ ਸਟੇਸ਼ਨਰੀ ਡਿਪਾਰਟਮੈਂਟ ਸੀ, ਉਹਨਾਂ ਵੱਲੋਂ ਸਾਨੂੰ ਇਹ ਪ੍ਰਪੋਜ਼ਲ ਦਿੱਤੀ ਗਈ ਸੀ ਕਿ ਫੋਕਲ ਪੁਆਇੰਟ ਤੇ ਤੁਹਾਨੂੰ ਅਸੀਂ 2 ਏਕੜ ਜ਼ਮੀਨ ਲੈ ਕੇ ਤੁਹਾਨੂੰ ਅਸੀਂ ਉੱਥੇ ਬਣਾ ਕੇ ਦੇਵਾਂਗੇ। ਅਸੀਂ ਉਹਨਾਂ ਨੂੰ ਸਹਿਮਤੀ ਜਤਾਈ ਸੀਗਾ, ਪਰੰਤੂ ਉਸ ਟਾਈਮ ਮੁਲਾਜ਼ਮ ਬਹੁਤ ਵੱਡੀ ਗਿਣਤੀ ਵੀ ਸੀਗਾ ਤੇ ਉਹਨਾਂ ਨੇ ਮੁਲਾਜ਼ਮਾਂ ਦੇ ਰੋਹ ਅੱਗੇ ਝੁਕਦਿਆਂ ਉਸ ਦੇ ਫਾਈਲ ਨੂੰ ਠੰਡਾ ਵਿੱਚ ਬਸਤੇ 'ਚ ਪਾਇਆ। ਫਿਰ 2012 ਵਿੱਚ ਸਰਦਾਰ ਸੋਹਣ ਸਿੰਘ ਠੰਡਲ ਮੰਤਰੀ ਬਣੇ ਸੀ ਅਦਾਰੇ ਦੇ। ਉਹਨਾਂ ਨੇ ਬੜੀ ਪੋਜ਼ੀਟਿਵ ਸੋਚ ਰੱਖੀ ਇਸ ਅਦਾਰੇ ਬਾਰੇ ਔਰ ਉਹਨਾਂ ਨੇ 5 ਸਾਲ ਦੇ ਵਿਚਕਾਰ ਇਸ ਤਰ੍ਹਾਂ ਦਾ ਕੋਈ ਕੰਮ ਕਾਰ ਨਹੀਂ ਕੀਤਾ। ਉਸ ਤੋਂ ਬਾਅਦ ਜਦੋਂ ਕਾਂਗਰਸ ਸਰਕਾਰ ਆਉਂਦੀ ਆ 2017 ਦੇ ਵਿਚਕਾਰ, ਉਦੋਂ ਫਿਰ ਬਹੁਤ ਜ਼ੋਰ ਨਾਲ ਇਹ ਕੰਮ ਸ਼ੁਰੂ ਹੋਇਆ ਕਿ ਇਸ ਅਦਾਰੇ ਨੂੰ ਬੰਦ ਕੀਤਾ ਜਾਵੇ ਜਾਂ ਇੱਥੋਂ ਸ਼ਿਫਟ ਕੀਤਾ ਜਾਵੇ। ਬੜੀਆਂ ਮੀਟਿੰਗਾਂ ਹੋਈਆਂ ਸਾਧੂ ਸਿੰਘ ਧਰਮਸੋਤ ਜੀ ਨਾਲ ਸੈਕਟਰੀਏਟ ਵਿੱਚ, ਉਹਨਾਂ ਦੇ ਗ੍ਰਹਿ ਵਿਖੇ ਵੀ, ਪਰ ਸਾਡੀ ਉੱਪਰਲੀ ਜਿਹੜੀ ਅਫਸਰਸ਼ਾਹੀ ਸੀ, ਉਹ ਨਹੀਂ ਚਾਹੁੰਦੀ ਸੀ ਕਿ ਇਹ ਅਦਾਰਾ ਇੱਥੇ ਕਾਇਮ ਰਵੇ। ਉਦੋਂ ਜਦੋਂ ਫਿਰ ਅਸੀਂ ਮਹਾਰਾਣੀ ਸਾਹਿਬ ਕੋਲ ਮਿਲੇ, ਉਹਨਾਂ ਨੇ ਸਾਡੀ ਚੀਫ ਸੈਕਟਰੀ ਨਾਲ ਮੀਟਿੰਗ ਰਖਾਈ ਸੈਕਟਰੀਏਟ 'ਚ, ਜਿਨ੍ਹਾਂ ਨੇ ਸਾਨੂੰ ਉੱਥੇ ਉਹਨਾਂ ਨੇ ਪੋਜ਼ੀਟਿਵ ਰਿਸਪੌਂਸ ਦਿੱਤਾ ਤੇ ਇਸ ਫਾਈਲ ਨੂੰ ਬੰਦ ਕਰਤੀ। ਪਰ ਸਾਨੂੰ ਅੱਜ ਅਫਸੋਸ ਇਸ ਗੱਲ ਦਾ ਹੈ, ਅਸੀਂ ਉਸ ਟਾਈਮ ਅਮਨ ਅਰੋੜਾ ਜੀ, ਜੋ ਕਿ ਆਪੋਜੀਸ਼ਨ ਦੇ ਵਿੱਚ ਸੀ, ਅਸੀਂ ਉਹਨਾਂ ਨੂੰ ਸੁਨਾਮ ਜਾ ਕੇ ਮਿਲੇ। ਔਰ ਇਹ ਜੋ ਆਮ ਆਦਮੀ ਪਾਰਟੀ ਹੈ, ਜਦੋਂ ਤਾਂ ਇਹ ਆਪੋਜੀਸ਼ਨ ਵਿੱਚ ਹੁੰਦੇ ਨੇ, ਉਦੋਂ ਤਾਂ ਇਹ ਸਭ ਦੇ ਧਰਨਿਆਂ ਦੇ ਵਿੱਚ ਆਪ ਸ਼ਾਮਲ ਹੁੰਦੇ ਨੇ, ਤਾਂ ਜਦੋਂ ਉਹਨਾਂ ਦੇ ਸਰਕਾਰ ਦੇ ਅਗੇਂਸਟ ਕੋਈ ਧਰਨਾ ਲਾਵੇ ਤੇ ਉਹਨਾਂ ਨੂੰ ਲੁੱਟਿਆ ਜਾਂਦਾ, ਉਹਨਾਂ ਦੀ ਖਿੱਚ ਧੂਹ ਕੀਤੀ ਜਾਂਦੀ ਹੈ। ਤੇ ਉਦੋਂ ਅਮਨ ਅਰੋੜਾ ਜੀ ਨੇ ਸਾਡੀ ਇਸ ਹਾਂ ਦੇ ਵਿੱਚ ਹਾਂ ਮਿਲਾਈ ਸੀ, ਸਾਡੇ ਹੱਕ 'ਚ ਨਾਅਰਾ ਮਾਰਿਆ ਸੀ, ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰਕੇ ਸਾਡੇ ਹੱਕ ਵਿਚਕਾਰ ਖੜ੍ਹੇ ਹੋਏ ਸੀ। ਅੱਜ ਭਾਵੇਂ ਅਮਨ ਅਰੋੜਾ ਜੀ ਕਹਿੰਦੇ ਮੈਨੂੰ ਇਸ ਚੀਜ਼ ਬਾਰੇ ਕੋਈ ਨਹੀਂ ਪਤਾ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ, ਜਦੋਂ ਪਟਿਆਲੇ ਅਮਨ ਅਰੋੜਾ ਜੀ ਨੇ ਇੱਥੇ ਵਿਜ਼ਿਟ ਕੀਤੀ ਔਰ ਪੂਰੇ ਰਾਮ ਲਸ਼ਕਰ ਦੇ ਨਾਲ ਜਦੋਂ ਫਸਟ ਟਾਈਮ ਆ ਕੇ ਸਾਡੇ ਅਧਿਕਾਰੀਆਂ ਨਾਲ ਗੱਲ ਕੀਤੀ, 10 ਮਿੰਟਾਂ ਬਾਅਦ ਪੁੱਡਾ ਦੇ ਅਧਿਕਾਰੀ ਇੱਥੇ ਇੱਕ ਬੜਾ ਵੱਡਾ ਨਕਸ਼ਾ ਲੈ ਕੇ, ਮੈਂ ਖੁਦ ਯੂਨੀਅਨ ਦੇ ਵਿੱਚ ਸੀ ਉਦੋਂ, ਔਰ ਨਕਸ਼ਾ ਲੈ ਕੇ ਬੜਾ ਵੱਡਾ ਟੇਬਲ ਤੇ ਰੱਖ ਕੇ ਉਹਨਾਂ ਨੇ ਉਦੋਂ ਹੀ ਪਾਸ ਕਰਤਾ ਸੀ ਕਿ ਇਹ ਪ੍ਰੈਸ ਜਿਹੜੀ ਹੈ, ਅਸੀਂ ਸਮਝ ਗਏ ਸੀ ਕਿ ਥੋੜ੍ਹੇ ਦਿਨ ਦੀ ਮਹਿਮਾਨ ਹੈ।
ਔਰ ਉਸ ਤੋਂ ਬਾਅਦ 3.5 ਸਾਲ ਹੋ ਗਏ, ਇਸ ਪ੍ਰੈਸ ਦੇ ਅੰਦਰ ਕੋਈ ਮਟੀਰੀਅਲ ਨਹੀਂ, ਕੋਈ ਗੱਤਾ ਨਹੀਂ, ਕੋਈ ਪੇਪਰ ਨਹੀਂ, ਕੋਈ ਕੁਛ ਨਹੀਂ, ਕੋਈ ਮਟੀਰੀਅਲ ਨਹੀਂ ਆਇਆ। ਔਰ ਜਿਵੇਂ ਜਿਵੇਂ ਸਾਡੇ ਸਾਥੀ ਰਿਟਾਇਰ ਹੋ ਰਹੇ ਨੇ, ਜਦੋਂ ਦੇਖਿਆ ਕਿ ਟੈਕਨੀਕਲ ਦੇ ਮੈਕਸਿਮਮ ਮੁਲਾਜ਼ਮ ਰਿਟਾਇਰ ਹੋ ਗਏ, ਔਰ ਅੱਜ ਉਹਨਾਂ ਨੇ ਇਹ ਫੈਸਲਾ ਜਿਹੜਾ ਲੈ ਲਿਆ। ਔਰ ਗੌਰਮੈਂਟ ਦਾ ਜਿੰਨਾ ਕੌਨਫੀਡੈਂਸ਼ੀਅਲ ਕੰਮ ਹੈ ਇਸ ਪ੍ਰੈਸ ਦੇ ਵਿਚਕਾਰ, ਜਿਵੇਂ ਬਜਟ ਹੈ ਔਰ ਇਲੈਕਸ਼ਨ ਦੇ ਬੈਲਟ ਪੇਪਰ ਹੈ, ਉਹ ਸਾਰੇ ਇੱਥੇ ਛਪਦੇ ਹੈ। ਔਰ ਬਾਹਰ ਜਿਹੜੀਆਂ ਪ੍ਰਾਈਵੇਟਾਂ 'ਚ ਛਪਦੇ ਆ, ਉਹ ਤਾਂ ਬਿਲਕੁਲ ਅਨਸੇਫ ਹੈ। ਉੱਥੇ ਤਾਂ ਕੋਈ ਕੁਛ ਵੀ ਕਾਰਨਾਮਾ ਹੋ ਸਕਦਾ ਇਹਦੇ ਵਿਚਕਾਰ। ਤੇ ਅਸੀਂ ਇਹ ਕੰਮ ਕਰਾਂਗੇ। ਅਸੀਂ ਪਿਛਲੇ 20 ਸਾਲ ਤੋਂ ਸੰਘਰਸ਼ ਤੇ ਹਾਂ। ਅੱਗੇ ਵੀ ਸਰਕਾਰਾਂ ਸਾਡੇ ਮੁਲਾਜ਼ਮ ਦੇ ਸੰਘਰਸ਼ਾਂ ਅੱਗੇ ਝੁਕੀਆਂ ਨੇ। ਅਸੀਂ ਹੁਣੇ ਪੂਰਾ ਸੰਘਰਸ਼ ਕਰਨਾ ਕਿ ਜੋ ਕੁਝ ਸਾਨੂੰ ਕਰਨਾ ਪਿਆ, ਇਲੈਕਸ਼ਨਾਂ ਸਿਰ ਤੇ ਨੇ। ਅਸੀਂ ਮਹਾਰਾਣੀ ਸਾਹਿਬ ਨੂੰ ਇੱਕ ਗੱਲ ਕਹੀ ਸੀਗਾ, ਮਹਾਰਾਣੀ ਸਾਹਿਬ, ਤੁਹਾਡੇ ਪੁਰਖਿਆਂ ਦੀ ਪ੍ਰੈਸ ਹੈ, ਪਰੰਤੂ ਉਹਨਾਂ ਨੇ ਉਸੇ ਟਾਈਮ ਚੀਫ ਸੈਕਟਰੀ ਨੂੰ ਫੋਨ ਕਰਕੇ ਇਹਨਾਂ ਨੂੰ ਸਾਨੂੰ ਸੁਣਨ ਵਾਸਤੇ ਕਿਹਾ। ਅਸੀਂ ਚੰਡੀਗੜ੍ਹ ਗਏ, ਉਹਨਾਂ ਨੇ ਮੀਟਿੰਗ ਕੀਤੀ ਸਾਡੇ ਨਾਲ, ਉਹਨਾਂ ਕਿਹਾ ਕਿ ਐਸਾ ਕੋਈ ਗੱਲਬਾਤ ਨਹੀਂ ਹੋਏਗੀ। ਪਰ ਹੈਰਾਨਗੀ ਇਹ ਆਮ ਆਦਮੀ ਪਾਰਟੀ, ਜੋ ਆਮ ਆਦਮੀ ਪਾਰਟੀ ਕਹਾਉਂਦੀ ਹੈ, ਔਰ ਅੱਜ ਜਿੰਨੇ ਇੱਥੇ ਪੰਜਾਬ ਦੇ ਵਿਚਕਾਰ ਵਿਰੋਧੀ ਫੈਸਲੇ ਲਏ ਜਾ ਰਹੇ ਨੇ, ਉਹ ਆਮ ਆਦਮੀ ਪਾਰਟੀ ਵੱਲੋਂ ਲਏ ਜਾ ਰਹੇ ਨੇ। ਸਾਨੂੰ ਜੋ ਸੰਘਰਸ਼ ਕਰਨਾ ਪਿਆ, ਪਿੱਛੇ ਹੈੱਡ ਆਫਿਸ ਧਰਨਾ ਲਾਇਆ ਸੀ, ਅੱਜ ਇੱਥੇ ਅਸੀਂ ਗੇਟ ਰੈਲੀ ਕਰ ਰਹੇ ਹਾਂ। ਉਸ ਤੋਂ ਬਾਅਦ ਸਾਨੂੰ ਭੁੱਖ ਹੜਤਾਲ 'ਤੇ ਬੈਠਣਾ ਪਿਆ ਜਾਂ ਸਾਨੂੰ ਸੜਕਾਂ ਸਾਨੂੰ ਜਾਮ ਕਰਨੀਆਂ ਪਈਆਂ, ਜੋ ਸਾਡੀ ਪ੍ਰਬੰਧਕ ਕਮੇਟੀ ਸਾਨੂੰ ਕਾਲ ਕਰੇਗੀ, ਅਸੀਂ ਉਸ 'ਤੇ ਖੜ੍ਹ ਕੇ ਸਰਕਾਰ ਦੇ ਵਿਰੁੱਧ ਅਸੀਂ ਜਿਹੜਾ ਹੈ ਇਸ ਰੋਸ ਮੁਜ਼ਾਹਰਾ ਅਸੀਂ ਕਰਾਂਗੇ।
ਹੁਣ ਤੱਕ ਕਿਸੇ ਵੱਡੇ ਲੀਡਰ ਨੇ ਤੁਹਾਡੀ ਆਵਾਜ਼ ਚੁੱਕੀ ਹੈ ਵਿਧਾਨ ਸਭਾ 'ਚ ਜਾਂ ਕਿਤੇ ਵੀ?
ਦੇਖੋ, ਆਵਾਜ਼ ਤਾਂ ਤੁਹਾਨੂੰ ਕਹਿ ਰਿਹਾ ਕਿ ਪਿੱਛੇ ਅਸੀਂ ਅਮਨ ਅਰੋੜਾ ਜੀ ਕੋਲ ਵੀ ਗਏ ਸੀ ਜਦੋਂ ਅਸੀਂ ਆਪੋਜੀਸ਼ਨ ਦੇ ਵਿੱਚ ਸੀਗਾ। ਅਸੀਂ ਹੁਣ ਪਿੱਛੇ ਸਾਡਾ ਸਟਾਫ ਜਿਹੜਾ ਹੈ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਕੋਲ ਵੀ ਜਾ ਕੇ ਆਏ ਹਾਂ। ਗੱਲ ਇਹ ਉਹਨਾਂ ਦੀ ਪੇਸ਼ ਨਹੀਂ ਜਾਂਦੀ। ਇਹ ਤਾਂ ਸਰਕਾਰ
ਪ੍ਰਤਾਪ ਸਿੰਘ ਬਾਜਵਾ ਨੇ ਅੱਜ ਸੈਸ਼ਨ ਦੇ ਵਿੱਚ ਆਵਾਜ਼ ਚੁੱਕੀ ਹੈ ਸਾਡੀ, ਜੋ ਲਾਈਵ ਦੇਖਿਆ ਸੀ ਨੇ ਮੀਟਿੰਗਾਂ 'ਚ।
ਅਮਨ ਅਰੋੜਾ ਜੀ ਨੂੰ ਚੱਕੀ ਸੀ ਵਿਧਾਨ ਸਭਾ ਦੇ ਵਿਚਕਾਰ ਜਦੋਂ ਆਪੋਜੀਸ਼ਨ ਦੇ ਵਿੱਚ ਸੀਗਾ। ਪਰ ਜਦੋਂ ਇਹ ਆਪੋਜੀਸ਼ਨ ਤੋਂ ਹੁੰਦਾ, ਉਦੋਂ ਤਾਂ ਸਾਰਿਆਂ ਨਾਲ ਹੁੰਦੇ ਆ। ਜਦੋਂ ਹੁਣ ਤੁਸੀਂ ਦੇਖੋ ਕਿੰਨਾ ਮੁਲਾਜ਼ਮਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਲੁੱਟਿਆ ਜਾ ਰਿਹਾ, ਤੁਸੀਂ ਦੇਖੋ ਉਹਨਾਂ ਨੂੰ। ਇਹ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਉਹ ਹੈਗੀ ਆ। ਇਹ ਸਿਰਫ ਇਹਨਾਂ ਨੇ ਇੱਕ ਖਜ਼ਾਨਾ ਭਰਨਾ, ਉਹ ਆਪਾਂ ਨੂੰ ਪਤਾ ਕਿੰਨੇ ਹਜ਼ਾਰ ਕਰੋੜ ਦਾ ਇਹਨਾਂ ਨੇ ਕਰਜ਼ਾ ਲਿਆ ਹੋਇਆ ਹੈ। ਇਹ ਜ਼ਮੀਨਾਂ ਵੇਚ ਕੇ ਇਹਨਾਂ ਦੇ ਆਪਣੇ ਖਜ਼ਾਨੇ ਨੂੰ ਭਰਨਾ।
ਸਾਡੀ ਤਾਂ ਇਹੀ ਮੰਗ ਆ ਵੀ ਸਾਨੂੰ 2 ਏਕੜ ਚ ਬਣਾ ਕੇ ਦਿਓ।
ਸਾਨੂੰ ਪਿੱਛੇ ਜਗ੍ਹਾ ਪਈ ਹੈ, ਸਾਨੂੰ ਕਿਤੇ ਫੋਕਲ ਪੁਆਇੰਟ ਤੇ ਲਾ ਦਿਓ। ਅਸੀਂ ਪਹਿਲਾਂ ਵੀ ਅਕਾਲੀ ਗੌਰਮੈਂਟ ਦੇ ਹੁੰਦਿਆਂ ਵੀ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਕਿ ਸਾਨੂੰ 2 ਏਕੜ ਜ਼ਮੀਨ 'ਚ ਕਹਿੰਦੇ ਅਸੀਂ ਨੀਚੇ ਮਸ਼ੀਨਾਂ ਚੱਲਣਗੀਆਂ, ਕਲੈਰੀਕਲ ਸਟਾਫ ਉੱਪਰ ਬੈਠ ਜਾਏਗਾ, ਅਸੀਂ ਹਾਮੀ ਭਰੀ ਸੀ। ਪਰ ਠੀਕ ਹੈ, ਉਸ ਟਾਈਮ ਧਰਨੇ ਦਿੱਤੇ ਤੇ ਸਰਕਾਰ ਜਿਹੜੀ ਸੀਗਾ ਮੁਲਾਜ਼ਮਾਂ ਦੇ ਰੋਹ ਅੱਗੇ ਝੁਕੀ ਸੀਗਾ। ਪਰ ਅਸੀਂ ਹੁਣ ਵੀ ਗੌਰਮੈਂਟ ਨੂੰ ਝੁਕਾ ਕੇ ਰਵਾਂਗੇ। ਸਾਨੂੰ ਜੋ ਕੁਝ ਕਰਨਾ ਪਿਆ ਇਸ ਗੌਰਮੈਂਟ ਦੇ ਵਿਰੁੱਧ ਅਸੀਂ ਕਰਾਂਗੇ।
ਸਾਨੂੰ ਕੋਈ ਇਤਰਾਜ਼ ਨਹੀਂ, ਜ਼ਮੀਨ ਲੈ ਲੈ ਦੋ ਵੀ।
ਸਾਨੂੰ ਜ਼ਮੀਨ ਲੈ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਜਗ੍ਹਾ ਬਣਾ ਕੇ ਦੇ ਦਿਓ, ਨੀਚੇ ਮਸ਼ੀਨਾਂ ਚੱਲ ਜਾਣਗੀਆਂ, ਉੱਪਰ ਸਾਡਾ ਕਲੈਰੀਕਲ ਵਿੰਗ ਸਾਰਾ ਕੰਮ ਕਰ ਲਏਗਾ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਵਿਚਕਾਰ। ਕਿਉਂ ਸਾਰੇ ਮੁਲਾਜ਼ਮ ਆ ਜਿਨ੍ਹਾਂ ਨੇ ਲੋਨ ਲੈ ਕੇ, ਹੁਣ ਸਾਡੀ ਇੱਕ ਲੇਡੀ ਸਟਾਫ ਚੰਡੀਗੜ੍ਹ ਚਲੀ ਜਾਏਗੀ, ਉਹਦਾ ਹਸਬੈਂਡ ਕਿੱਥੇ ਹੋਰ ਕੰਮ ਕਰਦਾ, ਨਿੱਕੇ ਨਿੱਕੇ ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋ ਜਾਣੀਆਂ, ਕਰਜ਼ੇ ਉਹਨਾਂ ਦੇ ਲਏ ਪਏ ਆ, ਬੜਾ ਔਖਾ ਹੋ ਜਾਏਗਾ ਇਸ ਚੀਜ਼ ਬਾਰੇ। ਅਸੀਂ ਤਾਂ ਗੌਰਮੈਂਟ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਆਪਣੇ ਮੰਤਰੀ ਸਾਹਿਬ ਨੂੰ ਇਹ ਪੁਰਜ਼ੋਰ ਮੰਗ ਕਰਾਂਗੇ ਕਿ ਕਿਰਪਾ ਕਰਕੇ ਸਾਡੇ ਇਹਨਾਂ ਚੀਜ਼ਾਂ ਵੱਲ ਧਿਆਨ ਦੇ ਕੇ ਇਸ ਅਦਾਰੇ ਨੂੰ ਇੱਥੇ ਕਾਇਮ ਰੱਖਿਆ ਜਾਵੇ, ਇੱਥੇ ਨਵੀਂ ਮਸ਼ੀਨਰੀ ਲਾਈ ਜਾਵੇ ਔਰ ਸਟਾਫ ਦੀ ਭਰਤੀ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿਚਕਾਰ ਇਹ ਜਿਹੜਾ ਅਦਾਰਾ ਹੈ ਹੋਰ ਚੜ੍ਹਦੀ ਕਲਾ ਵਿੱਚ ਜਾਵੇ।